ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਜਿਹੜਾ ਇਸ ਨੂੰ ਲੁਧਿਆਣਾ ਲੱਗਦਾ ਹੈਗਾ ਜੀ। ਸੋ ਦੋਸਤੋ, ਅੱਜ ਜਿਹੜੇ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਨੇ, ਦੋ ਤੋਂ ਦੋਸਤੋ ਤਿੰਨ ਵਹਿੜਾਂ ਹੈਗੀਆਂ ਨੇ, ਦੋ ਮੱਝਾਂ ਦੋਸਤੋ ਤੇ ਦੋ ਦੋਸਤੋ ਜਿਹੜੀਆਂ ਵਹਿੜੀਆਂ ਹੈਗੀਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਪੂਰੀ ਜਾਣਕਾਰੀ ਜਿਹੜੀ ਆ ਉਹ ਆਪਾਂ ਵੀਰ ਹੋਣਾ ਦੇ ਨਾਲ ਜਦੋਂ ਗੱਲਬਾਤ ਕੀਤੀ, ਪੂਰੀ ਜਾਣਕਾਰੀ ਵੀਰ ਹੋਣਾ ਦੇ ਪਾਸੋਂ ਆਪਾਂ ਲੈ ਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਦੋਸਤੋ, ਮੁੱਲ, ਕਿੰਨਵੇਂ ਸੂਏ, ਕੀ ਥੱਲੇ ਮਿਲਕ ਰਿਕਾਰਡ ਹੈਗਾ, ਉਹ ਵੀਰ ਹੋਣਾ ਦੇ ਨਾਲ ਬਾਤਚੀਤ ਕਰਕੇ ਹੀ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਫੁੱਲ ਸ਼ੇਅਰ ਕਰਦੇ ਹਾਂ ਜੀ। ਸੋ ਦੋਸਤੋ, ਬਹੁਤ ਵਧੀਆ ਚੰਗੇ ਐਨੀਮਲ ਨੇ ਵੀਰ ਹੋਣਾ ਦੇ ਕੋਲ, ਸੇਲ ਪਰਚੇਜ਼ ਦਾ ਕੰਮ ਆ, ਵਪਾਰ ਦੀ ਲਾਈਨ ਆ ਵੀਰ ਹੋਣਾ ਦੀ। ਵਧੀਆ ਚੰਗੇ ਪਸ਼ੂ ਦੋਸਤੋ ਆਏ ਨੇ, ਸ਼ੁਰੂ ਤੋਂ ਵੀ ਵਧੀਆ ਚੰਗੇ ਨਿਕਲੇ ਨੇ। ਸੋ ਆਪਾਂ ਗੱਲਬਾਤ ਵੀਰ ਹੋਣਾ ਦੇ ਨਾਲ ਕਰ ਲਵਾਂਗੇ, ਉਹਨਾਂ ਦੇ ਕੋਲੋਂ ਹੀ ਜਾਣਕਾਰੀ ਲੈ ਲਾਂਗੇ। ਇੱਕ ਦੋਸਤੋ ਜਿਹੜਾ ਜ਼ਿਕਰ ਕਰਦੇ ਆ ਵੀ ਪਹਿਲੇ ਨੰਬਰ ਤੇ ਜਿਹੜੀ ਇਹ ਬਰੀਡ HF ਦੇ ਵਿੱਚ ਦੋਸਤੋ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਦੋਸਤੋ ਬਿਲਕੁਲ ਸੇਲ ਵਾਸਤੇ ਅਵੇਲੇਬਲ ਹੈਗੀ ਆ। ਬਹੁਤ ਵਧੀਆ ਦੋਸਤੋ ਜਿਹੜਾ ਚੰਗਾ ਐਕਸਟਰਾ ਆਰਡੀਨਰੀ ਜਿਹੜਾ ਅਡਰ ਦੋਸਤੋ ਤੁਸੀਂ ਨਜ਼ਰ ਮਾਰ ਰਹੇ ਹੋਵੋਗੇ, ਬਹੁਤ ਵਧੀਆ ਚੰਗੇ ਅਡਰ ਦੀ ਕੁਆਲਿਟੀ ਆ। ਬਾਕੀ ਵੀਰ ਉਹਨਾਂ ਦੇ ਕੋਲ ਚੱਲਦੇ ਆ, ਪੁੱਛ ਲੈਂਦੇ ਆ ਉਹਨਾਂ ਦਾ ਨਾਮ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਥੋੜ੍ਹਾ ਜਿਹਾ ਆਪਾਂ ਉੱਚੀ ਬੋਲਣਾ ਜੀ ਤੇ ਠੀਕ ਆ। ਸੋ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਇੱਕ।
ਮੇਰਾ ਵਰਿੰਦਰਪਾਲ ਸਿੰਘ ਜੀ।
ਠੀਕ ਆ ਵਰਿੰਦਰਪਾਲ ਵੀਰ ਜੀ, ਆਪਣਾ ਜ਼ਿਆਦਾ ਕੰਮ ਵਪਾਰ ਦਾ ਹੀ ਹੈ ਨਾ ਜੀ?
ਹਾਂਜੀ, ਵਪਾਰ ਦਾ ਜੀ।
ਠੀਕ ਆ ਜੀ। ਸੋ ਵੀਰ ਜੀ, ਜੇ ਆਪਣੇ ਕੋਲ HF ਦੇ ਵਿੱਚ ਆ ਨਜ਼ਰ ਆ ਰਹੀ ਹੈ ਵੈੜ, ਸੋ ਇਹ ਵੀਰ ਜੀ ਕਿੰਨਵਾਂ ਸੂਆ ਸੂਈ ਹੈ?
ਹਾਂਜੀ। ਇਹ ਤੀਜੇ ਸੂਏ ਸੂਈ ਹੈ ਜੀ।
ਠੀਕ ਆ ਜੀ। ਤੇ ਵੀਰ ਜੀ, ਸੂਈ ਨੂੰ ਕਿੰਨੇ ਕੁ ਦਿਨ ਟਾਈਮ ਹੋ ਗਿਆ ਜੀ?
ਵੀਰੇ ਸੂਈ 8 ਵਜੇ ਸੂਈ ਹੈ ਸਵੇਰੇ।
ਅੱਜ ਸੁਬਾਹ ਜੀ?
ਹਾਂਜੀ।
ਠੀਕ ਆ ਜੀ, ਠੀਕ ਆ। ਸੋ ਵੀਰ ਜੀ, ਮਿਲਕ ਦੀ ਗੱਲ ਕਰੀਏ ਤੇ ਵੀਰ ਜੀ ਕਿੰਨੀ ਕੁ ਆਸ ਕੀਤੀ ਜਾਂਦੀ ਇਸ ਤੋਂ?
ਵੀਰੇ 35 ਪਲੱਸ ਦੀ ਹੈਗੀ ਹੈ ਆਸ।
ਠੀਕ ਆ ਜੀ। ਸੋ ਕਿਸਾਨ ਵੀਰੋ, 35 ਪਲੱਸ ਦੀ ਵੀਰ ਹੋਣਾ ਦੱਸਿਆ ਵੀ ਮਿਲਕ ਦੀ ਕਪੈਸਿਟੀ ਰਹੇਗੀ। ਬਾਕੀ ਤੁਸੀਂ ਜਿਹੜਾ ਲੇਵਾ ਉਹ ਤੁਸੀਂ ਜ਼ਰੂਰ ਨਜ਼ਰ ਮਾਰ ਸਕਦੇ ਹੋ। ਠੀਕ ਹੈ। ਸੋ ਵਰਿੰਦਰ ਵੀਰ ਜੀ, ਮਗਰ ਜਿਹੜਾ ਬੱਚਾ ਕਾਫ ਆ ਗਿਆ, ਕੀ ਕਹਿੰਦੇ ਜੀ?
ਇਹਦਾ ਬੱਚਾ ਜੀ।
ਠੀਕ ਆ, ਵੱਛਾ ਕਿਸਾਨ ਵੀਰੋ ਮਗਰ ਆ। ਬਾਕੀ ਮਿਲਕ ਦੀ ਕਪੈਸਿਟੀ ਜਿਹੜੀ ਵੀਰ ਉਹਨਾਂ ਦੱਸਿਆ ਵੀ 35 ਪਲੱਸ ਜਾਂ 35 ਤੁਸੀਂ ਮੰਨ ਕੇ ਚੱਲ ਸਕਦੇ ਹੋ।
ਬਹੁਤ ਵਧੀਆ ਦੋਸਤੋ, ਚੰਗਾ ਸ਼ਾਨਦਾਰ ਆਰਡਰ ਹੈਗਾ। ਸਾਰੇ ਸਾਈਡ ਤੋਂ ਜਿਹੜਾ ਤੁਸੀਂ ਆ ਲੇਵਾ ਜ਼ਰੂਰ ਨਜ਼ਰ ਮਾਰ ਸਕਦੇ ਹੋ, ਬਿਲਕੁਲ ਮੁੱਠੀ ਵਾਲਾ ਥਣ ਆ। ਵਿੱਥਾਂ ਦੋਸਤੋ ਜਿਹੜੀਆਂ ਨਜ਼ਰ ਤੁਹਾਨੂੰ ਆ ਰਹੀਆਂ ਨੇ, ਅਗਲੇ ਮਗਰਲੇ ਥਣਾਂ ਦੀਆਂ ਵਿੱਥਾਂ ਬਹੁਤ ਜ਼ਿਆਦਾ ਖੂਬਸੂਰਤ ਹਨ। ਸੋ 35 ਪਲੱਸ ਦੋਸਤੋ ਜਿਹੜਾ ਮਿਲਕ ਇਹ ਵੈੜ ਚਵਾਏਗੀ। ਬਹੁਤ ਵਧੀਆ ਐਕਸਟਰਾ ਆਰਡੀਨਰੀ ਦੋਸਤੋ, ਮੈਂ ਕਹਿ ਰਿਹਾ ਵੀ ਜਦੋਂ ਤੁਸੀਂ ਮੌਕੇ ਤੇ ਆਏ ਤੁਹਾਨੂੰ ਨਿਰਾਸ਼ ਨਹੀਂ ਕਰਦੀਗੀ। ਜੋ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ, ਮੌਕੇ ਤੇ ਵੀ ਤੁਹਾਨੂੰ ਦੋਸਤੋ ਇਹੋ ਕੁਛ ਹੀ ਮਿਲੇਗਾ। ਆਹ ਦੂਜੀ ਸਾਈਡ ਤੋਂ ਵੀ ਤੁਸੀਂ ਜਿਹੜਾ ਥਣ ਹਵਾਨਾ ਜ਼ਰੂਰ ਵੇਖ ਸਕਦੇ ਹੋ, ਬਿਲਕੁਲ ਵਧੀਆ ਚੰਗੀ ਵੇਣ ਹੈਗੀ ਆਰਡਰ ਤੇ। ਸੋ ਵਰਿੰਦਰ ਵੀਰ ਜੀ, ਕੀ ਡਿਮਾਂਡ ਆਪਾਂ ਕਰਦੇ ਪਏ ਆ ਵੀ ਕੀ ਮੁੱਲ ਰੱਖਿਆ ਹੋਇਆ ਇਸ ਵੈੜ ਦਾ?
ਇਹਦਾ ਮੁੱਲ 78,000 ਹੈ ਜੀ।
78,000 ਆ ਜੀ।
ਹਾਂਜੀ।
ਠੀਕ ਆ, ਬਾਕੀ ਕੋਈ ਦੇ ਲੈ ਵੀ ਥੋੜ੍ਹਾ ਬਹੁਤਾ ਮਾਨਤਾਨ ਹੋਊਗਾ ਵਿੱਚ ਵੀ ਜਦੋਂ ਮੌਕੇ ਤੇ।
ਮੌਕੇ ਤੇ ਹੋ ਜੂਗਾ, ਹਾਂਜੀ, ਥੋੜ੍ਹਾ ਬਹੁਤ।
ਠੀਕ ਆ, ਮੌਕੇ ਤੇ ਹੋ ਜਾਏਗਾ। ਤੇ ਵਰਿੰਦਰ ਵੀਰ ਜੀ, ਜਿਹੜੇ ਕੰਟੈਕਟ ਨੰਬਰ ਉਹ ਵੀ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸ ਦਈਏ।
88475 14430।
ਠੀਕ ਹੈ, 88475 14 14430।
430।
ਸੋ ਕਿਸਾਨ ਵੀਰੋ, ਇਹ ਜਿਹੜੇ ਵਰਿੰਦਰ ਵੀਰ ਹੋਣਾ ਦੇ ਆਪਣੇ ਨੰਬਰ ਨੇ, ਇਹ ਵੀ ਨਾ ਜਿਹੜੇ ਵੀਡੀਓ ਦੇ ਵਿੱਚ ਚਲਾਵਾਂਗੇ, ਵੀਡੀਓ ਦੇ ਵਿੱਚ ਨੰਬਰ ਚੱਲਦੇ ਹੋਣਗੇ ਵੀ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਵੈੜ ਖਰੀਦ ਸਕਦੇ ਹੋ। ਵੀਰ ਜੀ ਨੂੰ ਖੋਲ੍ਹ ਕੇ ਵੀ ਨਾ ਇੱਕ ਤੋਰ ਲਈਏ ਮਾੜਾ ਜਿਹਾ ਇੱਧਰ ਨੂੰ। ਸੋ ਦੋਸਤੋ, ਅੱਜ ਸਵੇਰ ਮਾਰਨਿੰਗ ਟਾਈਮ ਇਹ ਸੂਈ ਆ, ਵੀਰ ਹੋਣਾ ਦੱਸਤਾ ਜਿੱਦਾਂ ਵੀ 7:30 ਤੋਂ 8 ਵਜੇ ਦਾ ਸਮਾਂ ਸੀ ਜਦੋਂ ਸੂਈ ਆ।
ਜੀਰੋ
ਜੇਰ ਪੈ ਗਈ ਆ, ਤਕਰੀਬਨ 1 ਜਾਂ 1.5 ਘੰਟੇ ਦੇ ਬਾਅਦ ਦੌਰਾਨ ਇਹ ਜੇਰ ਪੈ ਗਈ ਆ। ਬਾਕੀ ਕਿਸੇ ਵੀਰ ਭਰਾ ਨੇ ਬਿਲਕੁਲ ਆਪਦੀ ਤਸੱਲੀ ਕਰਨੀ ਆ, ਮੌਕੇ 'ਤੇ ਘਰੇ ਪਹੁੰਚ ਕੇ ਵੀਰ ਹੋਣਾ ਦੇ ਕੋਲ ਤੁਸੀਂ ਬੌਲੇ ਦੇ ਵਿੱਚ ਇੱਕ ਦੋ ਡੰਗ ਦੀ ਚੁਆਈ ਵੀ ਕਰ ਸਕਦੇ ਹੋ। ਬਾਕੀ ਆਰਡਰ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਜਾਂ ਬਾਕਮਾਲ ਜਿਹੜਾ ਲੇਵਾ ਹੈ ਉਹ ਤੁਹਾਨੂੰ ਨਜ਼ਰ ਆ ਰਿਹਾ ਵੀਡੀਓ ਦੇ ਵਿੱਚ। ਠੀਕ ਹੈ ਜੀ, ਠੀਕ ਹੈ, ਠੀਕ ਆ। ਸੋ ਦੋਸਤੋ, ਜਿਹੜੀ ਵੇਲ ਦੀ ਆ ਉਹ ਵੀ ਬਹੁਤ ਵਧੀਆ, ਉਚਾਈ ਲੰਬਾਈ ਬਹੁਤ ਵਧੀਆ ਹੈਗੀ ਆ ਵੈੜ ਦੀ। ਸੋ ਅਵਰਿੰਦਰ ਵੀਰ ਜੀ, ਹੋਰ ਜਿਹੜਾ ਦੂਜੇ ਨੰਬਰ 'ਤੇ ਆਪਣੇ ਕੋਲ ਐਨੀਮਲ ਨੇ ਉਹਦੇ ਬਾਰੇ ਵੀ ਆਪਾਂ ਲੈ ਲਈਏ ਜਾਣਕਾਰੀ ਵੀ ਦੂਜੇ ਨੰਬਰ 'ਤੇ ਇਹ ਮੱਝ ਆਪਣੇ ਕੋਲ ਸੇਲ ਵਾਸਤੇ ਆ ਜੀ।
ਹਾਂਜੀ।
ਠੀਕ ਹੈ ਵੀਰ ਜੀ, ਕੋਲੇ ਹੋ ਜਾ ਜੇ ਤੁਸੀਂ ਸਾਹਮਣੇ। ਠੀਕ ਆ। ਸੋ ਅਵਰਿੰਦਰ ਵੀਰ ਜੀ, ਇਹ ਕਿੰਨਵਾਂ ਸੂਆ ਅੱਗੇ ਸੂਈ ਹੈ ਜੀ?
ਇਹ ਚੌਥੇ ਸੂਏ ਸੂਣਾ ਜੀ।
ਸੂਣਾ ਹੈ ਜੀ ਨਾ, ਤੇ ਕਿੰਨੇ ਕੁ ਦਿਨ ਲੈ ਜਾਏਗੀ ਜੀ?
ਹਾਂਜੀ, ਸੂਣਾ। ਇਹ ਲੈ ਜੂਗੀ 5-7 ਦਿਨ।
5-7 ਦਿਨ ਲੈ ਜਾਏਗੀ। ਸੋ ਵੀਰ ਜੀ, ਕਿੰਨਾ ਕੁ ਦੁੱਧ ਵੀ ਚਵਾ ਦੇਗੀ ਇਹ?
ਇਹ 12-13 ਕਿਲੋ ਦੁੱਧ ਚਵਾ ਦੂਗੀ।
ਠੀਕ ਆ, ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, 12-13 ਲੀਟਰ ਜਿਹੜਾ ਮਿਲਕ ਇਹ ਮੱਝ ਚਵਾ ਦੇਗੀ। ਅੱਗੇ ਚੌਥਾ ਸੂਆ ਸੂਣ ਜਾ ਰਹੀ ਹੈ ਤੇ 5 ਤੋਂ 7 ਹਫ਼ਤਾ ਤੱਕ ਲੈ ਹੀ ਜਾਣਾ ਹਨਾ।
ਲੈ ਜੂਗੀ ਜੀ, ਹਾਂ।
ਠੀਕ ਆ। ਸੋ ਵੀਰ ਜੀ, ਇਹਦੀ ਡਿਮਾਂਡ ਜਾਂ ਮੁੱਲ ਕੀ ਰੱਖਿਆ ਹੋਇਆ ਜੀ?
ਇਹਦਾ ਹੈਗਾ 75,000।
ਠੀਕ ਆ, 75,000 ਡਿਮਾਂਡ ਆ। ਠੀਕ ਆ। ਸੋ ਕਿਸਾਨ ਵੀਰੋ, ਜਦੋਂ ਤੁਸੀਂ ਮੌਕੇ 'ਤੇ ਆਏ, ਮਾਨਤਾਨ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਆ ਵੀ ਹਰ ਪਸ਼ੂ ਦੇ ਵਿੱਚੋਂ ਮਾਨਤਾਨ ਅਕਸਰ ਹੋ ਜਾਂਦਾ ਜਦੋਂ ਤੁਸੀਂ ਮੌਕੇ 'ਤੇ ਆਓਗੇ। ਬਾਕੀ ਜਿਹੜੀ ਥਣਾਂ ਦੀ ਬਣਤਰ ਆ ਉਹ ਵੀ ਜਿਹੜੀ ਮੱਝ ਦੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਵਧੀਆ ਥਣ ਆ ਦੋਸਤੋ, ਬਾਕੀ ਗੈਬ ਜ਼ਰੂਰ ਤੁਸੀਂ ਨਜ਼ਰ ਮਾਰ ਸਕਦੇ ਹੋ।
ਠੀਕ ਆ ਜੀ, 12 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਸ ਮੱਝ ਦੀ ਰਵੇਗੀ। ਵੀਰ ਉਹਨਾਂ ਨੇ ਦੱਸਿਆ ਵੀ ਤਕਰੀਬਨ ਚੌਥਾ ਸੂਆ ਸੂਣ ਜਾ ਰਹੀ ਹੈ। ਠੀਕ ਆ, ਠੀਕ ਆ ਜੀ। ਸੋ ਵੀਰ ਜੀ, ਇਹ ਤੀਜੇ ਨੰਬਰ 'ਤੇ ਆਪਣੀ ਜਿਹੜੀ ਗਾਂ ਖੜੀ ਹੈ ਜੀ, ਇਹ ਵੀਰ ਜੀ ਸੂਈ ਆ?
ਹਾਂਜੀ। ਇਹ ਸੂਈ ਨੂੰ ਵੀਰੇ ਹੋ ਗਏ ਨੇ 5-6 ਮਹੀਨੇ।
ਠੀਕ ਆ, 5-6 ਮਹੀਨੇ ਹੋ ਗਏ ਹੈ ਨਾ।
ਹਾਂਜੀ।
ਠੀਕ ਆ, ਤੇ ਮਗਰ ਬੱਚਾ ਇਹਦਾ ਹੈਗਾ ਕਿ ਬਸ ਪਹਾੜੇ 'ਤੇ ਆ?
ਵੀਰੇ ਉਹੀ ਮਿਲਦੀ ਹੈ ਨਹੀਂ।
ਦਾਣੇ ਫੱਕੇ ਤੇ ਮਿਲਦੀ, ਥਾਪੀ ਤੇ ਆ?
ਹਾਂ, ਹਾਂਜੀ ਹਾਂਜੀ।
ਠੀਕ ਆ, ਕੋਈ ਵੀਰ ਜੀ ਨਿਆਣਾ ਪਾਉਣਾ ਪੈਂਦਾ ਜਾਂ ਕੋਈ?
ਹਾਂ, ਨਿਆਣਾ ਪਾਉਣਾ ਪੈਂਦਾ।
ਠੀਕ ਆ ਜੀ। ਤੇ ਵੀਰ ਜੀ ਮਿਲਕ ਕਿੰਨਾ ਹੋਵੇਗਾ ਦੋ ਡੰਗ ਦਾ?
ਮਿਲਕ ਇਹਦੇ ਕੋਲ 11 ਕਿੱਲੋ ਹੈ ਜੀ।
ਠੀਕ ਆ ਜੀ, 11 ਕਿਲੋ ਬਿਲਕੁਲ ਤਿਆਰ ਆ ਨਾ ਦੋ ਡੰਗ ਦਾ।
ਹਾਂਜੀ, ਤਿਆਰ। ਹਾਂਜੀ ਹਾਂਜੀ।
ਠੀਕ ਆ, ਤੇ ਮੁੱਲ ਵੀਰੇ ਦਾ ਕੀ ਰੱਖਿਆ ਹੋਇਆ?
ਮੁੱਲ ਇਹਦਾ 28,000 ਹੈ ਜੀ।
28,000 ਦੇ ਵਿੱਚ ਆ, 11 ਕਿਲੋ ਬਿਲਕੁਲ ਮਿਲਕ ਜਿਹੜਾ ਕੋਈ ਚੋ ਸਕਦਾ ਅੱਗੇ ਹੈ ਨਾ।
ਹਾਂਜੀ। ਹਾਂ, ਚੋ ਸਕਦੇ ਜੀ ਤਿਆਰ।
ਠੀਕ ਹੈ ਜੀ, ਠੀਕ ਆ। ਸੋ ਬਾਕੀ ਜਿਹੜਾ ਥਣ ਲੇਵਾ, ਸੋ ਵੀਰ ਜੀ ਇਹ ਕੁਛ ਇਹਦੇ ਬਾਰੇ ਦੱਸਣਾ ਚਾਹੋਗੇ, ਵਪਾਰ ਚੋਂ ਕਿਸੇ ਘਰੋਂ ਜਾਂ ਫਾਰਮ ਚੋਂ ਆਈਆਂ ਆਪਣੇ ਕੋਲ ਬਹਿਣਾ ਹੈ?
ਫਾਰਮ ਚੋਂ ਆਈ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰੋ, ਜਿਹੜਾ ਤੁਸੀਂ ਥਣ ਹਵਾਨਾ ਬਿਲਕੁਲ ਨਜ਼ਰ ਮਾਰ ਸਕਦੇ ਹੋ, ਕਿਉਂਕਿ ਤੁਸੀਂ ਬਹੁਤ ਦੂਰੋਂ ਕਈ ਵਾਰਾਂ ਵੀਰਾਂ ਨੇ ਚੱਲ ਕੇ ਆਉਣਾ ਹੁੰਦਾ ਤੇ ਕਿਸੇ ਪੱਖ ਤੋਂ ਜਿਹੜੀ ਕੋਈ ਚੀਜ਼ ਰਹਿ ਨਾ ਜਾਵੇ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਹੈ ਜੀ, 28,000 ਮੁੱਲ ਦੱਸਿਆ ਨਾ ਵੀਰ ਜੀ?
ਹਾਂਜੀ।
28,000 ਮੁੱਲ ਆ ਦੋਸਤੋ, ਬਿਲਕੁਲ 11 ਲੀਟਰ ਜਿਹੜਾ ਮਿਲਕ, ਦੋ ਡੰਗ ਦੀ ਚੁਆਈ ਅਸੀਂ ਕੋਈ ਮੇਰਾ ਵੀਰ ਭਰਾ ਆ ਕੇ ਕਰ ਸਕਦਾ। ਠੀਕ ਹੈ ਜੀ, ਇਹਨੂੰ ਖੋਲ੍ਹਣ ਨੂੰ ਰਹਿਣ ਦਈਏ ਹੈ ਨਾ ਬਾਈ ਬੇਸ਼ੱਕ।
ਹਾਂ ਵੀਰੇ, ਇਹਨਾਂ ਨੂੰ ਤੁਰਨਾ ਵੀ ਆਉਂਦਾ ਨਹੀਂ ਘੱਟ।
ਹਾਂ ਹਾਂਜੀ ਹਾਂਜੀ, ਥੋੜ੍ਹਾ ਫਾਰਮ ਦੀ ਵੈੜ ਵਿੱਚ। ਠੀਕ ਹੈ ਜੀ। ਸੋ ਦੋਸਤੋ ਜਿਹੜਾ ਟਾਈਮ ਆ ਵੀਰੇ, ਤਕਰੀਬਨ ਟਾਈਮ ਜਿਹੜਾ 1 ਵਜੇ ਦਾ ਹੋਇਆ ਹੋਵੇਗਾ, ਹੁਣ 1 ਵਜੇ ਦਾ ਟਾਈਮ ਜਿਹੜਾ ਹੋ ਗਿਆ ਹੋਊਗਾ ਦੁਪਹਿਰ ਦਾ। ਠੀਕ ਆ। ਸੋ ਵੀਰ ਜੀ ਇੱਕ ਹੋਰ ਕੀ ਆਪਣੇ ਕੋਲ ਪਸ਼ੂ ਸੇਲ ਹੈਗਾ?
ਇੱਕ ਆਪਣੇ ਕੋਲ ਆ ਮੈਂ ਸੂਈ ਹੋਈ ਹੈ।
ਠੀਕ ਹੈ ਜੀ। ਸੋ ਦੋਸਤੋ ਇਹ ਜਿਹੜੀ ਮੱਝ ਵੀ ਵੀਰ ਉਹਨਾਂ ਦੇ ਕੋਲ ਸੇਲ ਵਾਸਤੇ ਅਵੇਲੇਬਲ ਹੈਗੀ ਆ। ਸੋ ਵੀਰ ਜੀ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਚੌਥਾ ਦਿਨ ਹੈ ਜੀ ਅੱਜ।
ਠੀਕ ਆ, ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਬੌਲੇ ਦੇ ਵਿੱਚ ਕੋਈ ਦੁੱਧ ਕਿੰਨਾ ਕੁ ਹੈਗਾ ਤਿਆਰ ਇਸ ਟਾਈਮ?
10 ਕਿੱਲੋ ਤਿਆਰ ਹੈ ਜੀ ਇਹਦੇ ਕੋਲ।
ਠੀਕ ਹੈ ਜੀ, 10 ਕਿਲੋ ਦੋਸਤੋ, 10 ਲੀਟਰ ਜਿਹੜਾ ਮਿਲਕ ਆ ਬੌਲੇ ਦੇ ਵਿੱਚ ਵੀਰ ਹੁਣਾਂ ਦੱਸਿਆ ਵੀ ਅੱਜ ਤੀਜਾ ਚੌਥਾ ਦਿਨ ਹੈ ਜਿਹੜਾ ਸੂਈ ਨੂੰ ਹੋ ਗਿਆ।
ਥਣ ਥੁਣ ਬਹੁਤ ਸੋਹਣਾ ਗਾ।
ਬਿਲਕੁਲ ਦੋਸਤੋ ਚਾਰੇ ਥਣਾਂ ਜਿਹੜੀ ਬਰਾਬਰਤਾ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ, ਬਿਲਕੁਲ ਚਾਰੇ ਥਣ ਬਰਾਬਰ ਹਨ। ਹੈ ਜੀ, ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ ਉਹ ਵੀ ਜ਼ਰੂਰ ਨੋਟ ਕਰ ਸਕਦੇ ਹੋ। ਬਾਹਲੀਆਂ ਜਿਹੜੀਆਂ ਤੁਹਾਨੂੰ ਮੱਝਾਂ ਦੋਨੇ ਦਿਖਾਈਆਂ ਦੋਸਤੋ, ਇਹ ਕੱਦ ਕਾਠ ਦੀਆਂ ਕੋਈ ਛੋਟੀਆਂ ਨਹੀਂ ਗੀਆਂ, ਬਿਲਕੁਲ ਮੀਡੀਅਮ ਹਾਈਟ ਹੈਗੀ ਹੈ, ਨਾ ਬਾਹਲੀ ਵੱਡੀ ਹੈ ਅਤੇ ਨਾ ਬਾਹਲੀ ਛੋਟੀ ਵੀ। ਆਮ ਮੱਝਾਂ ਦੇ ਵਿੱਚ ਦੋਸਤੋ ਇਹਨਾਂ ਦੀ ਜਿਹੜੀ ਹਾਈਟ ਤੁਸੀਂ ਗਿਣ ਮਿਣ ਸਕਦੇ ਜੀ। ਸੋ ਵਧੀਆ ਮੱਝ ਆ ਦੋਸਤੋ, ਮਗਰ ਜਿਹੜਾ ਜੈਡ ਬਲੈਕ ਕੱਟਾ।
ਬਿਲਕੁਲ ਪੂਛ ਵੀ ਦੋਸਤੋ ਕਾਲੀ ਆ, ਬਿਲਕੁਲ ਟੀਕੇ ਚੰਗੇ, ਟੀਕੇ ਦਾ ਚੰਗੇ ਸੀਮਨ ਦਾ ਆਪਾਂ ਇਸ ਨੂੰ ਕਹਿ ਸਕਦੇ ਹਾਂ। ਸੋ ਵੀਰ ਜੀ, ਜਿਹੜਾ ਦਾ ਮੁੱਲ ਰੱਖਿਆ, ਕੀ ਰੱਖਿਆ ਹੋਇਆ ਆਪਾਂ?
ਇਹਦਾ 76,000 ਹੈ।
ਠੀਕ ਹੈ ਜੀ, 76,000 ਕਿਸਾਨ ਵੀਰੋ ਜਿਹੜੀ ਇਸ ਮੱਝ ਦੀ ਡਿਮਾਂਡ ਹੈਗੀ ਵੀਰ ਹੋਣਾ ਵੱਲੋਂ। ਬਾਕੀ ਮੌਕੇ 'ਤੇ ਦੋਸਤੋ ਜਦੋਂ ਤੁਸੀਂ ਆਏ, ਆਪਦੀ ਤਸੱਲੀ ਕੀਤੀ, ਮੌਕੇ 'ਤੇ ਜਿਹੜਾ ਤੁਸੀਂ ਆਪਦੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਪੜਤੇ 'ਚ ਹੋਵੇਗਾ, ਵੀਰ ਹੋਣਾ ਨੂੰ ਕੋਈ ਗੁੱਸਾ ਗਿਲਾ ਨਹੀਂ, ਪੜਤੇ 'ਚ ਹੋਵੇਗਾ ਵੀ ਤੁਹਾਡੇ ਨਾਲ ਸੌਦਾ ਕਰ ਲੈਣਗੇ। ਠੀਕ ਹੈ ਵੀਰ ਜੀ। ਸੋ ਇਹਨਾਂ ਦੇ ਵਿੱਚੋਂ ਇੱਕ ਆਪਣੇ ਕੋਲ ਆ ਵੀ ਦੋ ਨਗ ਸੇਲ ਹੈ ਨਾ ਜੀ ਵਹਿੜੀਆਂ। ਠੀਕ ਹੈ ਜੀ। ਸੋ ਵੀਰ ਜੀ, ਪਹਿਲੀ ਵਹਿੜ ਜਿਹੜੀ ਛੋਟੀ ਹੈ ਉਹਦੀ ਆਪਾਂ ਗੱਲ ਕਰੀਏ ਕਿ ਉਹ ਨਹੀਂ ਸੇਲ ਵਾਸਤੇ ਗੀ?
ਉਹ ਨਹੀਂ ਜੀ, ਆਹ।
ਠੀਕ ਹੈ ਜੀ। ਇਹਦੀ ਵੀਰ ਜੀ ਏਜ ਕਿੰਨੀ ਹੈਗੀ ਹੁਣ ਇਸ ਟਾਈਮ?
ਇਹ ਵੀਰੇ 11 ਕੁ ਮਹੀਨਿਆਂ ਦੀ ਹੈ।
ਠੀਕ ਹੈ ਜੀ, 11 ਮਹੀਨੇ ਦੋਸਤੋ ਜਿਹੜੀ HF ਦੇ ਵਿੱਚ ਡੱਬੀ ਵਹਿੜ ਤੁਸੀਂ ਵੇਖ ਰਹੇ ਨਾਲ, 11 ਮਹੀਨੇ ਦੀ ਏਜ ਆ। ਤੇ ਵੀਰ ਜੀ, ਕੋਈ ਸੀਮਨ ਦਾ ਪਤਾ ਵੀ ਕਿਸ ਸੀਮਨ ਦੀ ਹੈ ਕਿ ABS ਦੀ ਆ?
ABS ਦੇ ਸੀਮਨ ਦੇ ਵੀਰੇ।
ਤੇ ਮਦਰ ਦਾ ਕੋਈ ਮਿਲਕ ਇਹਦਾ ਪਤਾ ਸੀ ਵੀ ਕਿੰਨਾ ਆਪਣੇ ਕੋਲ ਰਹੀ ਹੋਵੇ?
ਇਹ 24-25 ਕਿਲੋ ਦੁੱਧ ਹੈ।
ਤੇ ਆਪਣੇ ਕੋਲ ਹੀ ਰਹੀ ਸੀਗੀ।
ਹਾਂ, ਆਪਣੇ ਕੋਲ ਹੀ ਹੈ।
ਠੀਕ ਹੈ, 24-25 ਲੀਟਰ ਦੀ ਦੋਸਤੋ ਜਿਹੜੀ ਮਦਰ ਦਾ ਮਿਲਕ ਰਿਹਾ ਇਸ ਵਹਿੜੀ ਦਾ। ਬਾਕੀ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਸਕਦੇ ਹੋ। ਚਾਰ ਥਣ ਨੇ ਦੋਸਤੋ, ਜਿੱਥੋਂ ਤੱਕ ਮੈਂ ਵੇਖਿਆ ਵੀ ਚਾਰੇ ਥਣ, ਕੋਈ ਮਤਲਬ ਕਿ ਛਾਂਟ ਨਹੀਂ ਹੈਗੀ ਹੈ ਇਸ ਵਹਿੜੀ ਦੇ ਥੱਲੇ ਵੀ, ਚਾਰ ਥਣ ਨੇ। ਸੋ ਵੀਰ ਜੀ, ਬਾਕੀ ਜਿਹੜੀ ਇਸ ਵਹਿੜ ਦੀ ਉਮਰ ਵੀ ਤੁਸੀਂ ਦੱਸਤਾ ਵੀ ਸਾਲ ਦੇ ਅੰਦਰ ਹੀ ਹੈ ਨਾ, ਤੇ ਕਿੰਨੀ ਕੁ ਡਿਮਾਂਡ ਰੱਖੀ, ਕੀ ਮੁੱਲ ਕਰ ਰਹੇ ਆਪਾਂ ਇਹਦਾ?
ਹਾਂ ਜੀ, ਹਾਂ। ਇਹਦਾ ਹੀ 15,000 ਹੈ।
ਠੀਕ ਹੈ ਜੀ, 15,000 ਕਿਸਾਨ ਵੀਰੋ ਇਸ ਦੀ ਜਿਹੜੀ ਡਿਮਾਂਡ ਆ, ਮੁੱਲ ਵੀਰ ਹੋਣਾ ਰੱਖਿਆ ਹੋਇਆ। ਬਾਕੀ ਤੁਸੀਂ ਵੇਖ ਸਕਦੇ ਹੋ ਮੂੰਹ ਮੱਥਾ, ਚੰਗੀ ਬਰੀਡ ਦੇ ਵਿੱਚ HF ਦੇ ਵਿੱਚ ਦੋਸਤੋ ਡੱਬੀ ਇਹ ਵਹਿੜ ਤੁਹਾਨੂੰ ਜਿਹੜੀ ਆ ਮਿਲ ਜਾਵੇਗੀ। ਤਕਰੀਬਨ 1 ਸਾਲ ਦੇ ਅੰਦਰ ਬਾਹਰ ਇਹਦੀ ਜਿਹੜੀ ਏਜ ਆ, ਮੂੰਹ ਖੀਰੀ ਆ ਦੋਸਤੋ। ਸੋ ਵੀਰ ਜੀ, ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਜਰਸੀ ਦੇ ਵਿੱਚ ਬਰੀਡ 'ਚ ਖੜੀ ਹੋਈ ਆ ਵਹਿੜ।
ਹਾਂਜੀ।
ਸੋ ਇਸ ਦੀ ਵੀਰ ਜੀ ਡਿਟੇਲ ਕੀ ਆ, ਅੱਗੇ ਕਿੰਨੀ ਕੀ ਏਜ ਹੋ ਗਈ ਇਸ ਦੀ ਤਕਰੀਬਨ, ਮੂੰਹੋਂ ਇਸ ਦੀ ਕੀ ਡਿਟੇਲ ਆ?
ਮੂੰਹੋਂ ਖੀਰੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ। ਅੱਗੇ ਵੀਰ ਜੀ ਜਿਹੜੀ ਕਿੰਨਾ ਕੁ ਟਾਈਮ ਲੈ ਜਾਏਗਾ ਹਜੇ ਸੂਣ ਦੇ ਵਿੱਚ?
ਇਹ 1 ਮਹੀਨਾ ਰਹਿੰਦੀ ਹੈ।
ਠੀਕ ਆ। ਸੋ ਕਿਸਾਨ ਵੀਰੋ, ਇੱਕ ਜਿਹੜਾ ਮਹੀਨਾ ਇਸ ਵੈੜ ਨੇ ਲੈ ਜਾਣਾ, ਬਾਕੀ ਲਾਈ ਖੜੀ ਹੈ, ਤੁਸੀਂ ਵੇਖ ਸਕਦੇ ਹੋ, ਹਜੇ ਢਿੱਲਾਂ ਕਾਫੀ ਨੇ ਦੋਸਤੋ।
ਥਣ ਲੇਵੇ ਦੀ ਸਾਫ ਆ ਤੇ ਸਾਊ ਆ।
ਇੱਕ ਮਹੀਨੇ ਦਾ ਸਮਾਂ, ਜਰਸੀ ਵੈੜ ਹੈਗੀ ਹੈ ਦੋਸਤੋ, ਮੂੰਹੋਂ ਖੀਰੀ ਆ, ਬਿਲਕੁਲ ਵਧੀਆ ਕੱਦ ਹੈਗਾ ਦੋਸਤੋ, ਕੋਈ ਛੋਟੀ ਨਹੀਂ ਹੈਗੀ। ਪੰਜਾਬ ਦੀ ਜਰਸੀ ਜਿੱਦਾਂ ਦੀ ਆਪਣੀ ਹੈਗੀ ਵੀ ਉਸ ਬਰੀਡ ਦੇ ਵਿੱਚ ਹੈਗੀ ਆ। ਬਾਕੀ ਜਿਹੜਾ ਮੂੰਹ ਆ ਉਹ ਤੁਸੀਂ ਵੇਖ ਸਕਦੇ ਹੋ ਦੋਸਤੋ, ਬਿਲਕੁਲ ਛੋਟਾ ਕੰਨ ਆ, ਨਿੱਕੀ ਬੂਥੀ ਦੋਸਤੋ, ਜਿਵੇਂ ਤੁਹਾਨੂੰ ਵੇਖ ਸਕਦੇ ਹੋ, ਬਿਲਕੁਲ ਜਰਸੀ ਬਰੀਡ ਦੇ ਵਿੱਚ ਆਉਂਦੀ ਆ। ਠੀਕ ਆ। ਸੋ ਵੀਰ ਜੀ, ਇੱਕ ਮਹੀਨਾ ਤਕਰੀਬਨ, ਇੱਕ ਮਹੀਨਾ ਪਿਆ, ਕੋਈ ਜ਼ਿਆਦਾ ਸਮਾਂ ਤਾਂ ਨਹੀਂ ਗਾ?
ਮਹੀਨੇ ਤੋਂ ਵੀ ਵੀਰੇ ਘੱਟ, 28-27 ਦਿਨ।
ਠੀਕ ਆ। ਆ ਲਾਈ ਖੜਾ ਪਤਾ ਲੱਗੀ ਜਾਂਦਾ ਹਨਾ, ਨਾਲੇ ਚਾਰੇ ਥਾਣੇ ਦੋਸਤੋ ਜਿਹੜਾ ਤੁਸੀਂ ਉਹ ਵੀ ਜ਼ਰੂਰ ਨੋਟ ਕਰ ਸਕਦੇ ਹੋ ਬਿਲਕੁਲ। ਹਾਂਜੀ ਹਾਂਜੀ, ਠੀਕ ਹੈ ਜੀ।
ਸੀਲ।
ਠੀਕ ਹੈ। ਸੋ ਵੀਰ ਜੀ, ਇਹਦੀ ਡਿਮਾਂਡ ਆਪਾਂ ਕੀ ਰੱਖੀ ਹੋਈ ਹੈ, ਕਿੰਨਾ ਕੁ ਮੁੱਲ ਇਹਦਾ ਕਰਦੇ ਆ?
ਇਹਦਾ 38,000 ਮੁੱਲ ਹੈ ਜੀ।
ਠੀਕ ਹੈ ਜੀ, 38,000 ਦੇ ਵਿੱਚੋਂ ਕੁਛ ਥੋੜ੍ਹਾ ਬਹੁਤਾ ਮਾਣ ਤਾਣ ਥੋੜ੍ਹਾ ਬਹੁਤਾ ਹੀ ਹੋਵੇਗਾ ਵੀ ਜੀ ਨਾ।
ਹਾਂਜੀ, ਕਰ ਦਾਂਗੇ ਮੁੱਲ। ਥੋੜ੍ਹਾ ਬਹੁਤ ਹੀ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਸੋ ਕਿਸਾਨ ਵੀਰ, ਵੀਰ ਹੋਣਾ ਜਿੱਦਾਂ ਕਿਹਾ ਵੀ ਥੋੜ੍ਹਾ ਬਹੁਤਾ ਹੀ ਮਾਣ ਤਾਣ ਹੋਵੇਗਾ, ਵੀ 38,000 ਮੁੱਲ ਪਹਿਲਾਂ ਹੀ ਵੀਰ ਹੋਣਾ ਜਾਇਜ਼ ਜਿਹਾ ਕੀਤਾ। ਸੋ ਬਾਕੀ ਜਿਹੜਾ ਇੱਕ ਵਾਰੀ ਤੁਸੀਂ ਫੇਰ ਜ਼ਰੂਰ ਨੋਟ ਕਰ ਸਕਦੇ। ਚੰਗੀ ਵਹਿੜ ਆ ਦੋਸਤੋ, 38,000 ਡਿਮਾਂਡ ਆ। ਬਾਕੀ ਤੁਸੀਂ ਵੀਰ ਹੋਣਾ ਦੇ ਨਾਲ ਸੰਪਰਕ ਕਰਕੇ ਇਹਨਾਂ ਸਾਰੇ ਪਸ਼ੂਆਂ ਦੇ ਵਿੱਚੋਂ ਕੋਈ ਪਸ਼ੂ ਵੀ ਜਿਹੜਾ ਤੁਹਾਨੂੰ ਪਸੰਦ ਆਉਂਦਾ ਤੁਸੀਂ ਖਰੀਦ ਸਕਦੇ ਹੋ। ਸੋ ਵੀਰ ਹੋਣਾ ਦੇ ਇੱਕ ਵਾਰੀ ਆਪਾਂ ਕੰਟੈਕਟ ਨੰਬਰ ਫਿਰ ਪੁੱਛ ਲੈਂਦੇ। ਵੀਰ ਜੀ, ਇੱਕ ਵਾਰੀ ਕੰਟੈਕਟ ਨੰਬਰ ਫਿਰ ਬੋਲ ਕੇ ਦੱਸ ਦਿਓ ਜੀ।
8847514430।
ਠੀਕ ਹੈ ਜੀ। ਇਸ ਤੋਂ ਇਲਾਵਾ ਵੀਰ ਜੀ WhatsApp ਇਸੇ 'ਤੇ ਚੱਲਦਾ ਆਪਣਾ?
ਹਾਂਜੀ, ਇਹ 'ਤੇ ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੋਲ ਐਨੀਮਲ, ਜਿਹਦੇ ਵਿੱਚ ਵਹਿੜਾਂ ਤੇ ਵੀਰ ਹੋਣਾ ਦੇ ਕੋਲ ਮੱਝਾਂ ਜਿਹੜੀਆਂ ਦੋ ਅਵੇਲੇਬਲ ਨੇ। ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਉਸ ਦੇ ਬਾਰੇ ਤੁਸੀਂ ਜਿਹੜੀ ਵੀਰ ਹੋਣਾ ਨਾਲ ਚਰਚਾ ਕਰ ਸਕਦੇ ਹੋ, ਗੱਲਬਾਤ ਕਰਕੇ ਇਹ ਪਸ਼ੂ ਖਰੀਦ ਸਕਦੇ।
ਜਿਹੜੇ ਚੰਗੇ ਬੱਚੇ ਪੈਦਾ ਕਰਨ ਵਾਲੀ ਬਹੁਤ।
ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਇਹ ਬਰੀਡ ਆ, ਅੱਗੇ ਜਾ ਕੇ ਮਤਲਬ ਕਿ ਤੁਸੀਂ ਚੰਗੇ ਸੀਮਨ ਇਸ 'ਤੇ ਯੂਜ਼ ਕਰ ਸਕਦੇ ਹੋ। ਚੰਗੇ ਸੀਮਨ ਯੂਜ਼ ਕਰਨ ਤੋਂ ਬਾਅਦ ਚੰਗੀਆਂ ਵੱਛੀਆਂ ਜਦੋਂ ਆਉਣਗੀਆਂ ਦੋਸਤੋ, ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਵਾਲੀਆਂ ਹੋਣਗੀਆਂ। ਤਕਰੀਬਨ ਜਿਹੜੀਆਂ ਆਪਾਂ ਆਮ ਮੇਲਿਆਂ ਦੇ ਵਿੱਚ ਦੋਸਤੋ HF breed ਦੀਆਂ ਵਹਿੜਾਂ ਵੇਖਦੇ ਹਾਂ, ਚੰਗੇ ਅਡਰ ਦੀ ਕੁਆਲਿਟੀ ਵਾਲੀਆਂ, ਉਹ ਰਿੰਗ ਦੇ ਵਿੱਚ ਤੁਸੀਂ ਅਕਸਰ ਵੇਖਦੇ ਹੋ। ਉਹਨਾਂ ਦੇ ਵਿੱਚ ਦੋਸਤੋ ਜਿਹੜਾ ਅਡਰ ਇਹੋ ਜਿਹੀਆਂ ਵਹਿੜਾਂ ਦਾ ਪਾਇਆ ਜਾਂਦਾ ਹੈ। ਗਾਰਡ ਜਿੰਨੀ ਹੈਗੀ ਦੋਸਤੋ ਉਨੀ ਪਿੱਛੇ ਹੈਗੀ ਆ। ਸੂਹ ਤੋਂ ਲੈ ਕੇ ਧੁੰਨ ਤੱਕ ਦੋਸਤੋ ਜਿਹੜਾ ਅਡਰ ਵਹਿੜ ਦਾ ਨਜ਼ਰ ਆ ਰਿਹਾ, ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ। ਬਹੁਤ ਆਕਰਸ਼ਕ ਦੋਸਤੋ ਜਿਹੜਾ ਅਡਰ ਹੈਗਾ ਇਸ ਵਹਿੜ ਨੂੰ ਲੱਗਾ। ਤਕਰੀਬਨ 35 ਲੀਟਰ ਹੋਣਾ ਵੀਰ ਹੋਣਾ ਨੇ ਇਸ ਦੀ ਜਿਹੜੀ ਆਪਾਂ ਨੂੰ ਕਿਹਾ ਵੀ 35 ਲੀਟਰ ਦੀ ਚੁਆਈ ਕਰਾ ਦੂਗੀ। ਬਾਕੀ ਵੱਧ ਵੀ ਹੋ ਸਕਦਾ ਤੇ ਥੋੜ੍ਹਾ ਬਹੁਤਾ ਘੱਟ ਵੀ ਹੋ ਸਕਦਾ। ਬਾਕੀ ਅੱਗੇ ਜਦੋਂ ਪੀਕ ਲੈਵਲ 'ਤੇ ਦੋਸਤੋ ਇਸ ਨੇ ਦੁੱਧ ਚਵਾਇਆ ਉਦੋਂ ਪਤਾ ਲੱਗ ਹੀ ਜਾਣਾ ਦੋਸਤੋ। ਬਾਕੀ ਚਾਰ ਥਾਨੇ ਦੋਸਤੋ, ਜਿਹੜੀ ਇੱਕ ਤੁਹਾਨੂੰ ਛਾਂਟ ਨਜ਼ਰ ਜੀ ਆ ਰਹੀ ਹੋਵੇਗੀ, ਬਾਕੀ ਹੋਰ ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈਗੀ ਵੀ ਬਿਲਕੁਲ ਪੱਧਰ ਲੇਵਾ ਦੋਸਤੋ, ਬਿਲਕੁਲ ਸ਼ਾਨਦਾਰ, ਬਹੁਤ ਵਧੀਆ ਖੂਬਸੂਰਤ ਸ਼ਾਨਦਾਰ ਲੇਵਾ ਦੋਸਤੋ। ਠੀਕ ਹੈ ਜੀ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।